10 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ। ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਅਸੀਂ ਵਾਪਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਸ ਆ ਗਏ ਜਦੋਂ ਇੱਥੇ ਲੈਂਡ ਹੋਏ।
ਤੇ ਹੁਣ
ਧੱਕਾ ਹੀ ਹੈ ਇਹ, ਬਿਨਾਂ ਗੱਲ ਤੋਂ ਅਸੀਂ ਵਾਪਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ, ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ। ਹਾਂਜੀ, ਮੇਰੇ ਕੋਲ 2 ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ 5 ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ ਸੀ।
ਅਮਰੀਕਾ ਦੇ ਵੱਲੋਂ ਬੀਤੇ ਦਿਨੀ 104 ਭਾਰਤੀਆਂ ਨੂੰ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਹੈ, ਜਿਸ ਦੇ ਵਿੱਚੋਂ ਇੱਕ ਲੜਕੀ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਜਗਰਾਉਂ ਦੀ ਰਹਿਣ ਵਾਲੀ ਹੈ। ਇਸ ਲੜਕੀ ਦਾ ਨਾਮ ਮੁਸਕਾਨ ਹੈ। ਮੁਸਕਾਨ ਨੇ ਦੱਸਿਆ ਕਿ ਉਹ UK ਦੇ ਵਿੱਚ ਪੜ੍ਹਨ ਦੇ ਲਈ ਗਈ ਸੀ। ਉਹ ਸਿਰਫ ਘੁੰਮਣ ਫਿਰਨ ਦੇ ਲਈ ਇੰਗਲੈਂਡ ਅਮਰੀਕਾ ਬਾਰਡਰ ਤੇ ਗਈ ਸੀ ਅਤੇ ਉੱਥੇ ਉਸ ਨੂੰ ਕੈਲੀਫੋਰਨੀਆ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਫਿਰ ਬਿਨਾਂ ਉਸ ਦੀ ਗੱਲ ਸੁਣੇ ਉਸ ਨੂੰ ਡਿਪੋਰਟ ਕਰ ਦਿੱਤਾ ਹੈ। ਇਸ ਮੌਕੇ ਮੁਸਕਾਨ ਨੇ ਰੋਂਦਿਆਂ ਦੱਸਿਆ ਕਿ ਜਨਵਰੀ 2024 ਨੂੰ ਇੰਗਲੈਂਡ ਵਿਖੇ 3 ਸਾਲ ਦੇ ਸਟੱਡੀ ਵੀਜ਼ਾ ਤੇ ਗਈ ਸੀ ਅਤੇ ਅਜੇ ਵੀ ਉਸ ਦੇ ਕੋਲ 2 ਸਾਲ ਸਟੱਡੀ ਵੀਜ਼ਾ ਬਾਕੀ ਹੈ, ਪਰ ਉਹ ਆਪਣੀਆਂ ਸਹੇਲੀਆਂ ਦੇ ਨਾਲ 40-45 ਲੋਕਾਂ ਦੇ ਸਮੇਤ ਇੰਗਲੈਂਡ ਅਮਰੀਕਾ ਬਾਰਡਰ ਤੇ ਘੁੰਮਣ ਗਈ ਸੀ ਤਾਂ ਕੈਲੀਫੋਰਨੀਆ ਪੁਲਿਸ ਨੇ ਉਹਨਾਂ ਸਾਰਿਆਂ ਨੂੰ ਇੱਕ ਬੱਸ ਦੇ ਵਿੱਚ ਬਿਠਾਇਆ, ਪਰ ਉਸ ਸਮੇਂ ਉਹ ਸਾਰੇ ਹੈਰਾਨ ਰਹਿ ਗਏ ਜਦੋਂ ਉਹਨਾਂ ਸਾਰਿਆਂ ਨੂੰ ਇੰਡੀਆ ਵਾਲੇ ਜਹਾਜ਼ ਦੇ ਵਿੱਚ ਬਿਠਾ ਕੇ ਇੰਡੀਆ ਭੇਜ ਦਿੱਤਾ ਗਿਆ। ਉਸਨੇ ਇਹ ਵੀ ਕਿਹਾ ਕਿ ਅਜਿਹੇ ਮੌਕੇ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਉਹਨਾਂ ਦਾ ਹੱਥ ਫੜਨਾ ਚਾਹੀਦਾ ਹੈ ਤਾਂ ਜੋ ਉਹਨਾਂ ਦਾ ਭਵਿੱਖ ਖਰਾਬ ਹੋਣ ਤੋਂ ਬਚ ਸਕੇ। ਇਸ ਮੌਕੇ ਮੁਸਕਾਨ ਦੇ ਪਿਤਾ ਜਗਦੀਸ਼ ਕੁਮਾਰ ਨੇ ਕਿਹਾ ਕਿ ਉਸਨੇ ਆਪਣੀ ਬੱਚੀ ਦੇ ਉਜਵਲ ਭਵਿੱਖ ਨੂੰ ਲੈ ਕੇ ਆਪਣੀ ਕੀਤੀ ਮਿਹਨਤ ਦੇ ਨਾਲ ਕਮਾਏ ਪੈਸਿਆਂ ਦੇ ਨਾਲ-ਨਾਲ 45 ਲੱਖ ਦਾ ਕਰਜ਼ਾ ਲੈ ਕੇ ਇੰਗਲੈਂਡ ਭੇਜਿਆ ਸੀ। ਉਹਨਾਂ ਨੇ ਸੋਚਿਆ ਸੀ ਕਿ ਬੇਟੀ ਨੂੰ ਇੰਗਲੈਂਡ ਭੇਜਣ ਤੋਂ ਬਾਅਦ ਉਸ ਦੀਆਂ ਤਿੰਨ ਹੋਰ ਬੇਟੀਆਂ ਦਾ ਭਵਿੱਖ ਵੀ ਬਣ ਜਾਵੇਗਾ। ਇਸ ਮੌਕੇ ਉਹਨਾਂ ਨੇ ਸਰਕਾਰਾਂ ਨੂੰ ਮਦਦ ਦੀ ਅਪੀਲ ਕੀਤੀ ਹੈ।
ਕੀ ਨਾਮ ਹੈ ਤੁਹਾਡਾ? ਤੁਸੀਂ ਕਦੋਂ ਗਏ ਸੀ UK ਤੇ ਕੀ ਹੋਇਆ ਜਿਸ ਕਰਕੇ ਆਪਾਂ ਨੂੰ ਇੰਡੀਆ ਵਾਪਸ ਭੇਜਿਆ ਉਹਨਾਂ ਨੇ?
ਮੇਰਾ ਨਾਮ ਮੁਸਕਾਨ ਹੈ। ਮੈਂ UK 5 ਜਨਵਰੀ 2024 ਨੂੰ ਗਈ ਸੀ। ਸਟੱਡੀ ਵੀਜ਼ਾ ਸੀ ਮੇਰਾ। ਮੈਂ UK valid ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ ਅਤੇ ਅਸੀਂ ਵੇਟ ਕੀਤਾ।
ਜੀ।
ਸਾਨੂੰ ਖੁਦ ਆਏ, ਲੈ ਕੇ ਗਏ। ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ ਅਤੇ ਥੋੜ੍ਹੇ ਦਿਨਾਂ ਬਾਅਦ ਹੀ ਸਾਨੂੰ 10 ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ ਅਤੇ 10 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ।
ਤੇ ਤੇਜਵਾਨਾ ਤੁਹਾਨੂੰ ਕੌਣ ਲੈਣ ਆਇਆ ਸੀਗਾ? ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਵੀ ਕਿਉਂ ਤੁਹਾਨੂੰ ਉੱਧਰ ਲੈ ਕੇ ਚੱਲੇ ਆ ਜਾਂ ਕਿਸ ਤਰ੍ਹਾਂ ਤੁਸੀਂ ਸ਼ੌਕ ਹੋਏ ਹੂੰ।
ਨਹੀਂ, ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ। ਸਿਰਫ ਅਸੀਂ ਵੇਟ ਕੀਤੀ, ਉਹ ਆਏ, ਸਾਨੂੰ ਬਿਠਾਇਆ ਬੱਸ 'ਚ ਅਤੇ ਲੈ ਕੇ ਗਏ।
ਜੀ। ਤੇ ਤੁਹਾਨੂੰ
ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਅਤੇ ਸਾਨੂੰ ਉਹਨਾਂ ਬਹੁਤ ਵਧੀਆ ਬਿਹੇਵ ਕੀਤਾ।
ਹੂੰ।
ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ, ਸਾਡੇ ਬੈਗ ਰੱਖੇ ਅਤੇ ਉਹ ਬਾਅਦ 'ਚ ਸਾਨੂੰ ਇੰਡੀਆ ਲੈ ਆਏ। ਅਸੀਂ ਤਾਂ ਸ਼ੌਕ ਆ, ਬਿਨਾਂ ਗੱਲ ਤੋਂ ਇੰਡੀਆ ਆ ਗਏ ਸੀ।
ਹਾਂ, ਮਤਲਬ ਤੁਹਾਨੂੰ ਕੁਝ ਵੀ ਨਹੀਂ ਦੱਸਿਆ ਗਿਆ ਤੁਹਾਨੂੰ ਕਿੱਥੇ ਲੈ ਕੇ ਚੱਲੇ ਆ, ਕਿੱਥੇ ਨਹੀਂ?
ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਅਸੀਂ ਵਾਪਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਸ ਆ ਗਏ ਜਦੋਂ ਇੱਥੇ ਲੈਂਡ ਹੋਏ।
ਤੇ ਹੁਣ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਡੇ ਨਾਲ ਕਿੰਨਾ ਕੁ ਧੱਕਾ ਹੋ ਗਿਆ?
ਧੱਕਾ ਤਾਂ ਵੀਰੇ ਸਾਰਾ ਧੱਕਾ ਹੀ ਹੈ। ਬਿਨਾਂ ਗੱਲ ਤੋਂ ਅਸੀਂ ਵਾਪਿਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ। ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ। ਖੁਦ ਪੁਲਿਸ ਵਾਲੇ ਆਏ ਸਾਡੇ ਕੋਲ।
ਤੁਹਾਡੇ ਕੋਲ ਹੁਣ ਵੀ ਲੀਗਲ ਵੀਜ਼ਾ ਹੈਗਾ?
ਹਾਂਜੀ, ਮੇਰੇ ਕੋਲ 2 ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ 5 ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ 5 ਸਾਲ, ਕਹਿੰਦੇ ਤੁਸੀਂ ਚੜ੍ਹ ਨਹੀਂ ਸਕਦੇ।
ਸਰਕਾਰਾਂ ਨੂੰ
ਅੱਜ ਸਾਡੇ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਸਾਡੇ ਵੱਲ ਦੇਖਿਆ ਜਾਵੇ, ਸਾਡੇ ਵੱਲ ਕੰਮ ਪੂਰਾ ਕੀਤਾ ਜਾਵੇ, ਜੋ ਹੋਇਆ ਸਭ ਕਲੀਅਰ ਹੋਵੇ।
ਅਸੀਂ ਤਾਂ ਆਪਣੇ ਬੱਚੇ ਦੇ ਫਿਊਚਰ ਬਣਾਉਣ ਪਿੱਛੇ ਭੇਜਿਆ ਸੀਗਾ, ਪਰ ਬੱਚੇ ਨਾਲ ਧੱਕਾ ਹੋ ਗਿਆ ਜੀ। ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ। ਚਾਰ ਕੁੜੀਆਂ ਮੇਰੇ ਜੀ, ਇਹ ਵੱਡੀ ਕੁੜੀ ਆ ਸਭ ਤੋਂ ਜੀ।
ਠੀਕ ਹੈ ਜੀ, ਕੀ ਕਹੋਗੇ?
ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ ਅਤੇ ਬਸ ਆਹ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਇਸ ਬਾਰੇ।
ਜੀ। ਹਾਂ।
ਬੱਚਾ ਸੈੱਟ ਕਰਨ ਪਿੱਛੇ ਬੱਚੇ ਨੂੰ ਭੇਜਿਆ ਸੀਗਾ ਵੀ ਬੱਚਾ ਸੈੱਟ ਹੋ ਜੂਗਾ, ਬੱਚੇ ਦੂਜੇ ਵੀ ਸੈੱਟ ਹੋ ਜਾਣਗੇ।
ਜੀ। ਜੀ।
ਪਰ ਹੁਣ ਇਹ ਵਾਪਸ ਆ ਗਈ। ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ ਕੀ ਬਣ ਸਕਦਾ ਇਹਦਾ।
ਠੀਕ ਹੈ।
ਇਹ ਪਰਿਵਾਰ ਦੇ ਨਾਲ ਸਾਡੇ ਬੜੇ ਬੜੇ ਪੁਰਾਣੇ ਪਰਿਵਾਰਕ ਰਿਸ਼ਤੇ ਆ, ਜਿੱਥੇ ਇੱਕ ਫਾਦਰ ਨੇ ਆਪਣੀਆਂ ਚਾਰਾਂ ਧੀਆਂ ਦੇ ਬੈਟਰ ਫਿਊਚਰ ਨੂੰ ਦੇਖ ਕੇ ਆਪਣੀ ਬੱਚੀ ਨੂੰ ਜਿਵੇਂ ਕਿਵੇਂ ਆਪਦੀ ਜਿਹੜੀ ਜ਼ਿੰਦਗੀ ਦੀ ਕਮਾਈ ਸੀ ਉਹ ਲਗਾ ਕੇ ਵਿਦੇਸ਼ ਭੇਜਿਆ। ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਕਿ ਬੱਚੀ UK ਪੜ੍ਹਨ ਗਈ ਸੀ, ਉਹਦੇ ਕੋਲ ਅਜੇ 2 ਸਾਲ ਦਾ ਵੀਜ਼ਾ ਹੈਗਾ। UK ਤੋਂ ਅਮਰੀਕਾ ਦੇ ਵਿੱਚ ਇੱਕ ਪ੍ਰੋਵੀਜ਼ਨ ਆ, ਬੱਚੇ ਉਹ ਤੇਜ਼ਵਾਨ ਜਿਹੜੀ ਉੱਥੇ ਕੋਈ ਜਗ੍ਹਾ ਉੱਥੇ ਜਾ ਸਕਦੇ ਆ, ਘੁੰਮ ਬਾਰਡਰ ਤੇ ਘੁੰਮ ਸਕਦੇ ਆ।
ਬਾਰਡਰ ਤੇ ਘੁੰਮ ਸਕਦੇ ਆ। ਹਾਂ।
ਸਾਡੀ ਧੀ ਘੁੰਮਣ ਗਈ ਸੀ, ਉੱਥੇ ਘੁੰਮਦੇ ਘੁੰਮਦੇ ਨੂੰ ਆਪ ਹੀ ਲੈ ਗਏ ਤੇ ਸਾਰਾ ਕੁਝ ਹੋ ਗਿਆ। ਇਹ ਜਿਹਾ ਸਰਕਾਰਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ, ਉਹ ਵੀ ਇੱਕ ਅਮਰੀਕਾ ਵਰਗੇ ਕੰਟਰੀ ਤੋਂ, ਜਿਹੜਾ ਦੁਨੀਆ 'ਚ ਵਰਲਡ ਵਾਈਡ ਮਸ਼ਹੂਰ ਆ।
ਜੀ।
ਅੱਜ ਸਾਨੂੰ ਜ਼ਰੂਰ ਇਹ ਲੱਗ ਰਿਹਾ, ਪਰ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਧੀ ਸਾਡੇ ਘਰੇ ਸਹੀ ਸਲਾਮਤ ਆ, ਆਪਦੇ ਪਰਿਵਾਰ 'ਚ ਬੈਠੀ ਹੈ। ਜ਼ਿੰਦਗੀ 'ਚ ਜਿਹੜੀ ਇਹ ਜਮ੍ਹਾਂ ਪੂੰਜੀ ਖਤਮ ਹੋਈ ਆ ਉਹ ਤਾਂ ਫੇਰ ਭਰ ਜਾਂਦੀ ਹੈ, ਪਰ ਬੱਚਿਆਂ ਵਰਗੀ ਦੇਣ ਜਿਹੜੀ ਬੱਚੇ ਦੀ ਦੇਣ ਆ ਉਹ ਨਹੀਂ ਕਿਤੇ ਭਰਦੀ। ਹੁਣ ਮੈਂ ਜ਼ਰੂਰ ਇਸ ਗੱਲ ਦੀ ਸੀਐਮ ਸਾਹਿਬ ਨਾਲ ਗੱਲ ਕਰੂੰਗੀ, ਜਿੰਨਾ ਵੱਧ ਤੋਂ ਵੱਧ ਜੋ ਹੋ ਸਕਿਆ ਮੇਰੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਰਕਾਰ ਵੱਲੋਂ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
10 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ। ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਿਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਿਸ ਆ ਗਏ ਜਦੋਂ ਇੱਥੇ ਲੈਂਡ ਹੋਏ।
ਤੇ ਹੁਣ
ਧੱਕਾ ਹੀ ਹੈ, ਬਿਨਾਂ ਗੱਲ ਤੋਂ ਅਸੀਂ ਵਾਪਿਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ, ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ। ਹਾਂਜੀ, ਮੇਰੇ ਕੋਲ 2 ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ 5 ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ ਸੀ।
ਅਮਰੀਕਾ ਦੇ ਵੱਲੋਂ ਬੀਤੇ ਦਿਨ 104 ਭਾਰਤੀਆਂ ਨੂੰ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਹੈ, ਜਿਸ ਦੇ ਵਿੱਚੋਂ ਇੱਕ ਲੜਕੀ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਜਗਰਾਉਂ ਦੀ ਰਹਿਣ ਵਾਲੀ ਹੈ। ਇਸ ਲੜਕੀ ਦਾ ਨਾਮ ਮੁਸਕਾਨ ਹੈ। ਮੁਸਕਾਨ ਨੇ ਦੱਸਿਆ ਕਿ ਉਹ UK ਦੇ ਵਿੱਚ ਪੜ੍ਹਨ ਦੇ ਲਈ ਗਈ ਸੀ। ਉਹ ਸਿਰਫ ਘੁੰਮਣ ਫਿਰਨ ਦੇ ਲਈ ਇੰਗਲੈਂਡ ਅਮਰੀਕਾ ਬਾਰਡਰ ਤੇ ਗਈ ਸੀ ਅਤੇ ਉੱਥੇ ਉਸ ਨੂੰ ਕੈਲੀਫੋਰਨੀਆ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਫਿਰ ਬਿਨਾਂ ਉਸ ਦੀ ਗੱਲ ਸੁਣੇ ਉਸ ਨੂੰ ਡਿਪੋਰਟ ਕਰ ਦਿੱਤਾ ਹੈ। ਇਸ ਮੌਕੇ ਮੁਸਕਾਨ ਨੇ ਰੋਂਦਿਆਂ ਦੱਸਿਆ ਕਿ ਜਨਵਰੀ 2024 ਨੂੰ ਇੰਗਲੈਂਡ ਵਿਖੇ 3 ਸਾਲ ਦੇ ਸਟੱਡੀ ਵੀਜ਼ਾ ਤੇ ਗਈ ਸੀ ਅਤੇ ਅਜੇ ਵੀ ਉਸ ਦੇ ਕੋਲ 2 ਸਾਲ ਸਟੱਡੀ ਵੀਜ਼ਾ ਬਾਕੀ ਹੈ, ਪਰ ਉਹ ਆਪਣੀਆਂ ਸਹੇਲੀਆਂ ਦੇ ਨਾਲ 40-45 ਲੋਕਾਂ ਦੇ ਸਮੇਤ ਇੰਗਲੈਂਡ ਅਮਰੀਕਾ ਬਾਰਡਰ ਤੇ ਘੁੰਮਣ ਗਈ ਸੀ ਤਾਂ ਕੈਲੀਫੋਰਨੀਆ ਪੁਲਿਸ ਨੇ ਉਹਨਾਂ ਸਾਰਿਆਂ ਨੂੰ ਇੱਕ ਬੱਸ ਦੇ ਵਿੱਚ ਬਿਠਾਇਆ, ਪਰ ਉਸ ਸਮੇਂ ਉਹ ਸਾਰੇ ਹੈਰਾਨ ਰਹਿ ਗਏ ਜਦੋਂ ਉਹਨਾਂ ਸਾਰਿਆਂ ਨੂੰ ਇੰਡੀਆ ਵਾਲੇ ਜਹਾਜ਼ ਦੇ ਵਿੱਚ ਬਿਠਾ ਕੇ ਇੰਡੀਆ ਭੇਜ ਦਿੱਤਾ ਗਿਆ। ਉਸਨੇ ਇਹ ਵੀ ਕਿਹਾ ਕਿ ਅਜਿਹੇ ਮੌਕੇ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਉਹਨਾਂ ਦਾ ਹੱਥ ਫੜਨਾ ਚਾਹੀਦਾ ਹੈ ਤਾਂ ਜੋ ਉਹਨਾਂ ਦਾ ਭਵਿੱਖ ਖਰਾਬ ਹੋਣ ਤੋਂ ਬਚ ਸਕੇ। ਇਸ ਮੌਕੇ ਮੁਸਕਾਨ ਦੇ ਪਿਤਾ ਜਗਦੀਸ਼ ਕੁਮਾਰ ਨੇ ਕਿਹਾ ਕਿ ਉਸਨੇ ਆਪਣੀ ਬੱਚੀ ਦੇ ਉਜਵਲ ਭਵਿੱਖ ਨੂੰ ਲੈ ਕੇ ਆਪਣੀ ਕੀਤੀ ਮਿਹਨਤ ਦੇ ਨਾਲ ਕਮਾਏ ਪੈਸਿਆਂ ਦੇ ਨਾਲ-ਨਾਲ 45 ਲੱਖ ਦਾ ਕਰਜ਼ਾ ਲੈ ਕੇ ਇੰਗਲੈਂਡ ਭੇਜਿਆ ਸੀ। ਉਹਨਾਂ ਨੇ ਸੋਚਿਆ ਸੀ ਕਿ ਬੇਟੀ ਨੂੰ ਇੰਗਲੈਂਡ ਭੇਜਣ ਤੋਂ ਬਾਅਦ ਉਸ ਦੀਆਂ 3 ਹੋਰ ਬੇਟੀਆਂ ਦਾ ਭਵਿੱਖ ਵੀ ਬਣ ਜਾਵੇਗਾ। ਇਸ ਮੌਕੇ ਉਹਨਾਂ ਨੇ ਸਰਕਾਰਾਂ ਨੂੰ ਮਦਦ ਦੀ ਅਪੀਲ ਕੀਤੀ ਹੈ।
ਕੀ ਨਾਮ ਹੈ ਤੁਹਾਡਾ? ਤੁਸੀਂ ਕਦੋਂ ਗਏ ਸੀ UK ਤੇ ਕੀ ਹੋਇਆ ਜਿਸ ਕਰਕੇ ਆਪਾਂ ਨੂੰ ਇੰਡੀਆ ਵਾਪਸ ਭੇਜਿਆ ਉਹਨਾਂ ਨੇ?
ਮੇਰਾ ਨਾਮ ਮੁਸਕਾਨ ਹੈ। ਮੈਂ UK 5 ਜਨਵਰੀ 2024 ਨੂੰ ਗਈ ਸੀ। ਸਟੱਡੀ ਵੀਜ਼ਾ ਸੀ ਮੇਰਾ। ਮੈਂ UK valid ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ।
ਜੀ।
ਸਾਨੂੰ ਖੁਦ ਆਏ, ਲੈ ਕੇ ਗਏ। ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ ਅਤੇ ਥੋੜ੍ਹੇ ਦਿਨਾਂ ਬਾਅਦ ਸਾਨੂੰ 10 ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ ਅਤੇ 10 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ।
ਤੇ ਤੇਜਵਾਨਾ ਤੁਹਾਨੂੰ ਕੌਣ ਲੈਣ ਆਇਆ ਸੀਗਾ? ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਵੀ ਕਿਉਂ ਤੁਹਾਨੂੰ ਉੱਧਰ ਲੈ ਕੇ ਚੱਲੇ ਆ ਜਾਂ ਕਿਸ ਤਰ੍ਹਾਂ ਤੁਸੀਂ ਸ਼ੌਕ ਹੋਏ ਹੂੰ।
ਨਹੀਂ, ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ। ਸਿਰਫ ਅਸੀਂ ਵੇਟ ਕੀਤੀ, ਉਹ ਆਏ, ਸਾਨੂੰ ਬਿਠਾਇਆ ਬੱਸ 'ਚ ਅਤੇ ਲੈ ਕੇ ਗਏ।
ਜੀ। ਤੁਹਾਨੂੰ
ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਅਤੇ ਸਾਨੂੰ ਉਹਨਾਂ ਬਹੁਤ ਵਧੀਆ ਬਿਹੇਵ ਕੀਤਾ। ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ, ਸਾਡੇ ਬੈਗ ਰੱਖੇ ਅਤੇ ਉਹ ਬਾਅਦ 'ਚ ਸਾਨੂੰ ਇੰਡੀਆ ਲੈ ਆਏ। ਅਸੀਂ ਤਾਂ ਸ਼ੌਕ ਆ, ਬਿਨਾਂ ਗੱਲ ਤੋਂ ਇੰਡੀਆ ਆ ਗਏ ਸੀ।
ਹਾਂ, ਮਤਲਬ ਤੁਹਾਨੂੰ ਕੁਝ ਵੀ ਨਹੀਂ ਦੱਸਿਆ ਗਿਆ ਤੁਹਾਨੂੰ ਕਿੱਥੇ ਲੈ ਕੇ ਚੱਲੇ ਆ, ਕਿੱਥੇ ਨਹੀਂ?
ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਅਸੀਂ ਵਾਪਿਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਿਸ ਆ ਗਏ, ਜਦੋਂ ਇੱਥੇ ਲੈਂਡ ਹੋਏ।
ਤੇ ਹੁਣ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਡੇ ਨਾਲ ਕਿੰਨਾ ਕੁ ਧੱਕਾ ਹੋ ਗਿਆ?
ਧੱਕਾ ਤਾਂ ਵੀਰੇ ਸਾਰਾ ਧੱਕਾ ਹੀ ਹੈ। ਬਿਨਾਂ ਗੱਲ ਤੋਂ ਅਸੀਂ ਵਾਪਿਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ। ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ। ਖੁਦ ਪੁਲਿਸ ਵਾਲੇ ਆਏ ਸਾਡੇ ਕੋਲ।
ਤੁਹਾਡੇ ਕੋਲ ਹੁਣ ਵੀ ਲੀਗਲ ਵੀਜ਼ਾ ਹੈਗਾ?
ਹਾਂਜੀ, ਮੇਰੇ ਕੋਲ 2 ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ 5 ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ 5 ਸਾਲ, ਕਹਿੰਦੇ ਤੁਸੀਂ ਚੜ੍ਹ ਨਹੀਂ ਸਕਦੇ।
ਸਰਕਾਰਾਂ ਨੂੰ
ਅੱਜ ਸਾਡੇ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਸਾਡੇ ਵੱਲ ਦੇਖਿਆ ਜਾਵੇ, ਸਾਡੇ ਵੱਲ ਕੰਮ ਪੂਰਾ ਕੀਤਾ ਜਾਵੇ, ਜੋ ਹੋਇਆ ਸਭ ਕਲੀਅਰ ਹੋਵੇ।
ਅਸੀਂ ਤਾਂ ਆਪਣੇ ਬੱਚੇ ਦੇ ਫਿਊਚਰ ਬਣਾਉਣ ਪਿੱਛੇ ਭੇਜਿਆ ਸੀਗਾ, ਪਰ ਬੱਚੇ ਨਾਲ ਧੱਕਾ ਹੋ ਗਿਆ ਜੀ।
ਹੂੰ।
ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ। ਚਾਰ ਕੁੜੀਆਂ ਮੇਰੇ ਜੀ, ਇਹ ਵੱਡੀ ਕੁੜੀ ਆ ਸਭ ਤੋਂ ਜੀ।
ਠੀਕ ਹੈ ਜੀ। ਕੀ ਕਹੋਗੇ?
ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ।
ਜੀ।
ਤੇ ਬਸ ਆਹ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਇਸ ਬਾਰੇ।
ਹਾਂ।
ਬੱਚਾ ਸੈੱਟ ਕਰਨ ਪਿੱਛੇ ਬੱਚੇ ਨੂੰ ਭੇਜਿਆ ਸੀਗਾ ਵੀ ਬੱਚਾ ਸੈੱਟ ਹੋ ਜੂਗਾ, ਬੱਚੇ ਦੂਜੇ ਵੀ ਸੈੱਟ ਹੋ ਜਾਣਗੇ।
ਜੀ। ਜੀ।
ਪਰ ਹੁਣ ਇਹ ਵਾਪਸ ਆ ਗਈ, ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ ਕੀ ਬਣ ਸਕਦਾ ਇਹਦਾ।
ਠੀਕ ਹੈ।
ਇਹ ਪਰਿਵਾਰ ਦੇ ਨਾਲ ਸਾਡੇ ਬੜੇ ਬੜੇ ਪੁਰਾਣੇ ਪਰਿਵਾਰਕ ਰਿਸ਼ਤੇ ਆ, ਜਿੱਥੇ ਇੱਕ ਫਾਦਰ ਨੇ ਆਪਣੀਆਂ ਚਾਰਾਂ ਧੀਆਂ ਦੇ ਬੈਟਰ ਫਿਊਚਰ ਨੂੰ ਦੇਖ ਕੇ ਆਪਣੀ ਬੱਚੀ ਨੂੰ ਜਿਵੇਂ ਕਿਵੇਂ ਆਪਦੀ ਜਿਹੜੀ ਜ਼ਿੰਦਗੀ ਦੀ ਕਮਾਈ ਸੀ ਉਹ ਲਗਾ ਕੇ ਵਿਦੇਸ਼ ਭੇਜਿਆ। ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਕਿ ਬੱਚੀ UK ਪੜ੍ਹਨ ਗਈ ਸੀ, ਉਹਦੇ ਕੋਲ ਅਜੇ 2 ਸਾਲ ਦਾ ਵੀਜ਼ਾ ਹੈਗਾ। UK ਤੋਂ ਅਮਰੀਕਾ ਦੇ ਵਿੱਚ ਇੱਕ ਪ੍ਰੋਵੀਜ਼ਨ ਆ, ਬੱਚੇ ਉਹ ਤੇਜ਼ਵਾਨ ਜਿਹੜੀ ਉੱਥੇ ਕੋਈ ਜਗ੍ਹਾ ਉੱਥੇ ਜਾ ਸਕਦੇ ਆ, ਬਾਰਡਰ 'ਤੇ ਘੁੰਮ ਸਕਦੇ ਆ।
ਬਾਰਡਰ 'ਤੇ ਘੁੰਮ ਸਕਦੇ ਆ।
ਸਾਡੀ ਧੀ ਘੁੰਮਣ ਗਈ ਸੀ, ਉੱਥੇ ਘੁੰਮਦੇ ਘੁੰਮਦੇ ਨੂੰ ਆਪ ਹੀ ਲੈ ਗਏ ਤੇ ਸਾਰਾ ਕੁਝ ਹੋ ਗਿਆ। ਇਹ ਜਿਹਾ ਸਰਕਾਰਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ, ਉਹ ਵੀ ਇੱਕ ਅਮਰੀਕਾ ਵਰਗੇ ਕੰਟਰੀ ਤੋਂ ਜਿਹੜਾ ਦੁਨੀਆ 'ਚ ਵਰਲਡ ਵਾਈਡ ਮਸ਼ਹੂਰ ਆ। ਅੱਜ ਸਾਨੂੰ ਜ਼ਰੂਰ ਇਹ ਲੱਗ ਰਿਹਾ, ਪਰ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਧੀ ਸਾਡੇ ਘਰੇ ਸਹੀ ਸਲਾਮਤ ਆ, ਆਪਦੇ ਪਰਿਵਾਰ 'ਚ ਬੈਠੀ ਹੈ। ਜ਼ਿੰਦਗੀ 'ਚ ਜਿਹੜੀ ਇਹ ਜਮ੍ਹਾਂ ਪੂੰਜੀ ਖਤਮ ਹੋਈ ਆ ਉਹ ਤਾਂ ਫੇਰ ਭਰ ਜਾਂਦੀ ਹੈ, ਪਰ ਬੱਚਿਆਂ ਵਰਗੀ ਦੇਣ ਜਿਹੜੀ ਬੱਚੇ ਦੀ ਦੇਣ ਆ ਉਹ ਨਹੀਂ ਕਿਤੇ ਭਰਦੀ। ਹੁਣ ਮੈਂ ਜ਼ਰੂਰ ਇਸ ਗੱਲ ਦੀ ਸੀਐਮ ਸਾਹਿਬ ਨਾਲ ਗੱਲ ਕਰੂੰਗੀ, ਜਿੰਨਾ ਵੱਧ ਤੋਂ ਵੱਧ ਜੋ ਹੋ ਸਕਿਆ ਮੇਰੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਰਕਾਰ ਵੱਲੋਂ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।